ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਆਪਾਂ ਤੁਹਾਡੇ ਨਾਲ ਇੱਕ ਓੰਕਾਰ ਇੱਕ ਓੰਕਾਰ ਦੀ ਵਿਚਾਰ ਸਾਂਝੀ ਕੀਤੀ ਸੀ। ਉਹ ਪਰਮਾਤਮਾ ਇੱਕ ਹੈ, ਇੱਕ ਰਸ ਵਿਆਪਕ ਹੈ, ਸਭ ਥਾਂ ਤੇ ਹੈ। ਉਸ ਇੱਕ ਤੋਂ ਆਪਾਂ ਸਿੱਖਿਆ ਲੈ ਕੇ ਇੱਕ ਓੰਕਾਰ ਆਪਣੇ ਸਾਰੇ ਸਰੀਰ ਦੇ ਅੰਗਾਂ ਦੇ ਉੱਤੇ ਮਾਲਕ ਦੀ ਕਾਰ ਨਿਜਮ ਹੁਕਮ ਚਲਾਉਣਾ ਹੈ। ਸੁਖਮਨੀ ਸਾਹਿਬ ਦੇ ਵਿੱਚ ਆਪਾਂ ਬਚਨ ਪੜ੍ਹਦੇ ਹਾਂ, ਦਸ ਵਸਤੂ ਲੈ ਪਾਛੈ ਪਾਵੈ, ਏਕ ਬਸਤ ਕਾਰਨ ਵਿਖੋਟ ਗਵਾਵੈ, ਏਕ ਪੀ ਨਾ ਦੇ ਦਸ ਪੀ ਹਿਰ ਲੇ, ਤਉ ਮੂੜਾ ਕਹੋ ਕਹਾ ਕਰੇ। ਜੇ ਇੱਕ ਪਰਮਾਤਮਾ ਦੀ ਕਾਰ ਹੁਕਮ ਨਿਜਮ ਇਹਨਾਂ ਸਰੀਰ ਤੇ ਆਪਾਂ ਨਾ ਚਲਾਇਆ, ਦਸ ਵਸਤੂਆਂ, ਦੋ ਅੱਖਾਂ, ਕੰਨ, ਨੱਕ, ਜੀਭਾ, ਦਸ ਵਸਤੂਆਂ ਜਿਹੜੀਆਂ ਰੱਬ ਨੇ ਸਾਨੂੰ ਦਿੱਤੀਆਂ ਨੇ, ਇਹਨਾਂ ਦਸ ਵਸਤੂਆਂ ਨੂੰ ਆਪਾਂ ਮਾਲਕ ਦੇ ਹੁਕਮ ਦੇ ਵਿੱਚ ਚਲਾਉਣਾ ਹੈ। ਪਰ ਜੇ ਇਹ ਮਾਲਕ ਦੇ ਹੁਕਮ 'ਚ ਆਪਾਂ ਇਹਨਾਂ ਨੂੰ ਨਾ ਚਲਾਇਆ ਤੇ ਸਾਹਿਬ ਕਹਿੰਦੇ ਦਸ ਵਸਤੂ ਲੈ ਪਾਛੈ ਪਾਵੇ ਏਕ ਬਸਤ ਕਾਰਨ। ਇੱਕ ਮਾਲਕ ਦਾ ਗਿਆਨ, ਇੱਕ ਓੰਕਾਰ, ਜੇ ਇੱਕ ਓੰਕਾਰ ਨੂੰ ਆਪਣੇ ਜੀਵਨ 'ਚ ਲਾਗੂ ਨਾ ਕੀਤਾ, ਸਾਰੀ ਉਮਰ ਇੱਕ ਓੰਕਾਰ ਪੜ੍ਹਦੇ ਰਹੇ, ਲਾਗੂ ਨਾ ਕੀਤਾ ਆਪਣੇ ਸਰੀਰ ਦੇ ਅੰਗਾਂ ਦੇ ਉੱਤੇ, ਤੇ ਸਾਹਿਬ ਕਹਿੰਦੇ ਨੇ ਏਕ ਪੀ ਨਾ ਦੇ। ਕਹਿੰਦੇ ਗੁਰੂ ਦਾ ਗਿਆਨ ਜੇ ਤੂੰ ਨਾ ਦਿੱਤਾ ਤੇ ਦਸ ਪੀ ਹਿਰ ਲੈ, ਤੇ ਦਸਾਂ ਨੇ ਤੈਨੂੰ ਹਿਰ ਲੈਣਾ, ਅੱਖਾਂ ਨੇ ਆਪਣੇ ਮਗਰ ਲਾ ਲੈਣਾ, ਕੰਨਾਂ ਨੇ, ਜੇਬਾਂ ਨੇ, ਪੈਰਾਂ ਨੇ, ਹੱਥਾਂ ਨੇ, ਇਹ ਜਿਹੜੇ ਅੰਗ ਨੇ ਇਹਨਾਂ ਨੇ ਤੈਨੂੰ ਆਪਣੇ ਮਗਰ ਲਾ ਲੈਣਾ। ਏਕ ਪੀ ਨਾ ਦੇ ਦਸ ਪੀ ਹਿਰ ਲੈ, ਤੋ ਮੂੜਾ ਕਹੋ ਕਹਾ ਕਰੇ, ਜਿਸ ਠਾਕੁਰ ਸਿਉ ਨਾਹੀ ਚਾਰਾ, ਤਾ ਕੋ ਕੀਜੈ ਸਦ ਨਮਸਕਾਰਾ। ਇੱਕ ਓੰਕਾਰ ਤੋਂ ਆਪਾਂ ਕੱਲ੍ਹ ਇਹ ਸਿੱਖਿਆ ਗ੍ਰਹਿਣ ਕੀਤੀ ਸੀ ਕਿ ਇੱਕ ਪਰਮਾਤਮਾ ਦੇ ਹੁਕਮਕਾਰ ਨਿਜਮ ਚ ਆਪਾਂ ਆਪਣੇ ਸਾਰੇ ਸਰੀਰ ਦੇ ਅੰਗਾਂ ਨੂੰ ਚਲਾਉਣਾ ਹੈ। ਸਤਿਨਾਮ। ਅਗਲੀ ਵਿਚਾਰ ਆਰੰਭ ਕਰੀਏ। ਉਹ ਪਰਮਾਤਮਾ ਸਦਾ ਕਾਇਮ ਰਹਿਣ ਵਾਲਾ ਹੈ, ਉਹ ਪਰਮਾਤਮਾ ਸੱਚਾ ਹੈ।
ਹਮੇਸ਼ਾ ਕਾਇਮ ਰਹੇਗਾ। ਆਪਾਂ ਗੁਰੂ ਪਿਆਰਿਓ ਜੀਵਨ ਦੇ ਵਿੱਚ ਪਹਿਲਾਂ ਬਚਪਨ ਸੀ, ਫਿਰ ਜਵਾਨੀ, ਫਿਰ ਬੁਢੇਪਾ ਤੇ ਫਿਰ ਮੌਤ ਆਵੇਗੀ। ਪਰ ਉਹ ਪਰਮਾਤਮਾ ਸਤਿਨਾਮ ਉਹ ਸੱਚਾ ਹੈ ਤੇ ਸਦਾ ਹੀ ਕਾਇਮ ਰਹੇਗਾ। ਸਤਿਨਾਮ ਉਸ ਪਰਮਾਤਮਾ ਦਾ ਨਿਯਮ, ਨਾਮਣਾ, ਨਿਯਮ ਸਾਡੇ ਸਰੀਰ ਤੇ ਲਾਗੂ ਹੁੰਦਾ ਹੈ, ਜੋ ਸੱਚੇ ਨਾਮ ਦਾ ਲਖਾਇਕ ਹੈ ਸਤਿਨਾਮ। ਫਿਰ ਵਿਚਾਰ ਨੂੰ ਸਮਝੀਏ, ਉਸ ਪਰਮਾਤਮਾ ਦਾ ਜਿਹੜਾ ਨਿਯਮ ਹੈ, ਨਾਮਣਾ ਹੈ, ਸਾਡੇ ਸਰੀਰ ਦੇ ਉੱਤੇ ਲਾਗੂ ਹੁੰਦਾ ਹੈ ਤੇ ਲਾਗੂ ਆਪਾਂ ਕਰਨਾ ਹੈ। ਖੁਦ ਸਾਨੂੰ ਗੁਰੂ ਪਿਆਰਿਓ ਕਰਨਾ ਪਵੇਗਾ, ਪਰ ਉਹੀ ਮਨ ਕਰ ਸਕਦਾ ਹੈ ਜਿਹੜਾ ਮਨ ਕੁੜਿਆਰ ਤੋਂ ਸਚਿਆਰ ਹੋਣਾ ਚਾਹੁੰਦਾ ਹੈ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਜਿਹੜਾ ਮਨ ਕੁੜਿਆਰ ਤੋਂ ਸਚਿਆਰ ਹੋਣਾ ਚਾਹੁੰਦਾ ਹੈ, ਉਹ ਸਤਿਨਾਮ ਸਤਿਨਾਮ ਸੱਚੇ ਪਰਮਾਤਮਾ ਦੇ ਨਿਯਮ ਨੂੰ, ਹੁਕਮ ਨੂੰ ਉਹ ਆਪਣੇ ਸਰੀਰ ਦੇ ਉੱਤੇ ਲਾਗੂ ਕਰ ਲਵੇਗਾ, ਜੋ ਸੱਚੇ ਨਾਮ ਦਾ ਲਖਾਇਕ ਹੈ। ਸਤਿਨਾਮ ਤੋਂ ਆਪਾਂ ਸਿੱਖਿਆ ਗ੍ਰਹਿਣ ਕੀ ਕਰਨੀ ਹੈ? ਇੱਕ ਤਾਂ ਜਿੰਨਾ ਵੀ ਆਪਾਂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਕਰ ਸਕਦੇ ਹਾਂ, ਆਪਾਂ ਇਹ ਵੀ ਕਰਨਾ ਹੈ। ਦੂਜਾ, ਆਪਾਂ ਸੱਚ ਬੋਲਣਾ ਹੈ, ਝੂਠ ਛੱਡਣਾ ਹੈ। ਤੇ ਤੀਜਾ, ਸੱਚੇ ਪਰਮਾਤਮਾ ਦੇ ਹੁਕਮ ਦੇ ਵਿੱਚ ਕਾਰ 'ਚ ਰਹਿਣਾ ਹੈ, ਜਿਸ ਨੂੰ ਬਾਣੀ 'ਚ ਪਾਤਸ਼ਾਹ ਨੇ ਸਮਝਾਇਆ, ਜਪ ਮਨ ਸਤਿਨਾਮ ਸਦਾ ਸਤਿਨਾਮ, ਹਲਤ ਪਲਤ ਮੁਖ ਊਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਣਾ। ਹੇ ਮੇਰੇ ਮਨ, ਸਤਿਨਾਮ ਨੂੰ ਜਪ। ਸਤਿਨਾਮ ਨੂੰ ਜਪ ਦਾ ਮਤਲਬ ਫੇਰ ਰਿਪੀਟ ਕਰੀਏ, ਹੁਕਮ 'ਚ ਰਹਿ, ਨਿਯਮ 'ਚ ਰਹਿ। ਜਿਹੜਾ ਹੁਕਮ ਬਾਹਰਲੀ ਸ੍ਰਿਸ਼ਟੀ 'ਚ ਰੱਬ 'ਚ ਵਰਤ ਰਿਹਾ, ਉਹ ਤੂੰ ਆਪਣੇ ਸਰੀਰ ਤੇ ਵੀ ਟਿਕਾਉਣਾ ਹੈ। ਜੋ ਬ੍ਰਹਮੰਡੇ ਸੋਈ ਪਿੰਡੈ, ਜੋ ਖੋਜੈ ਸੋ ਪਾਵੈ। ਇਸ ਤਰੀਕੇ ਦੇ ਨਾਲ ਤੂੰ ਆਪਣਾ ਜੀਵਨ ਸੱਚਾ ਬਣਾ ਸਕਣਾ। ਇੱਕ ਛੋਟੀ ਜਿਹੀ ਸਾਖੀ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜਦੋਂ ਦੂਜੀ ਵਾਰ ਸਿਆਲਕੋਟ ਨੂੰ ਜਾ ਰਹੇ ਨੇ, ਤਾਂ ਭਾਈ ਮੂਲਾ ਜੀ ਉਹਨਾਂ ਦੇ ਘਰ ਨੂੰ ਜਾ ਰਹੇ ਨੇ, ਭਾਈ ਮਰਦਾਨਾ ਜੀ ਨਾਲ ਨੇ। ਭਾਈ ਮੂਲਾ ਜੀ ਦੀ ਪਤਨੀ, ਜਿਨ੍ਹਾਂ ਨੇ ਸਤਿਗੁਰਾਂ ਨੂੰ ਦੂਰੋਂ ਹੀ ਆਉਂਦਿਆਂ ਵੇਖ ਲਿਆ ਤੇ ਅੰਦਰ ਹੀ ਅੰਦਰ ਭਾਈ ਮੂਲਾ ਜੀ ਦੀ ਪਤਨੀ ਸੋਚਣ ਲੱਗੀ, ਭਾਈ ਮੂਲੇ ਨੂੰ ਵੀ ਕਹਿ ਦਿੱਤਾ ਕਿ ਮੈਂ ਝੂਠ ਬੋਲ ਦਵਾਂਗੀ ਜੇ ਗੁਰੂ ਜੀ ਆ ਗਏ, ਕਿਉਂਕਿ ਕਿਤੇ ਤੁਹਾਨੂੰ ਨਾਲ ਨਾ ਲੈ ਜਾਣ। ਜਿਵੇਂ ਆਪਾਂ ਵੀ ਸਤਿਨਾਮ ਸੱਚੇ ਬਣਨਾ, ਝੂਠ ਛੱਡਣਾ, ਗੁਰੂ ਦੀ ਸਿੱਖਿਆ ਨੂੰ ਇਹ ਧਾਰਨ ਕਰਨਾ। ਇਸੇ ਤਰੀਕੇ ਨਾਲ ਭਾਈ ਮੂਲੇ ਦੀ ਪਤਨੀ ਸੋਚਣ ਲੱਗੀ ਕਿ ਜੇ ਗੁਰੂ ਜੀ ਘਰ ਆ ਗਏ ਤੇ ਝੂਠ ਬੋਲਾਂਗੀ, ਪਹਿਲਾਂ ਹੀ ਸੋਚ ਲਿਆ। ਬਾਣੀ 'ਚ ਸਤਿਗੁਰੂ ਨੇ ਬਚਨ ਲਿਖੇ ਨੇ ਕਿ ਸ਼ੁਭ ਚਿੰਤਨ ਗੋਬਿੰਦ ਰਮਣ, ਕਹਿੰਦੇ ਨੇ ਚੰਗਾ ਸੋਚਣਾ ਇਹ ਸਿਮਰਨ ਹੈ। ਜਿਹੜਾ ਬੰਦਾ ਚੰਗਾ ਸੋਚਦਾ, ਸਮਝੋ ਸਤਿਨਾਮ ਵਾਹਿਗੁਰੂ ਦਾ ਸਿਮਰਨ ਕਰ ਰਿਹਾ ਹੈ। ਸ਼ੁਭ ਚਿੰਤਨ ਗੋਬਿੰਦ ਰਮਣ, ਨਿਰਮਲ ਸਾਧੂ ਸੰਗ, ਨਾਨਕ ਨਾਮ ਨਾ ਵਿਸਰੋ ਇੱਕ ਘੜੀ, ਕਰ ਕਿਰਪਾ ਭਗਵੰਤ। ਸਾਹਿਬ ਕਹਿੰਦੇ ਚੰਗਾ ਚੰਗਾ ਸੋਚਿਆ ਕਰ, ਇਹ ਤੇਰਾ ਸਿਮਰਨ ਹੈ। ਸ਼ੁਭ ਚਿੰਤਨ ਗੋਬਿੰਦ ਰਮਣ, ਨਿਰਮਲ ਸਾਧੂ ਸੰਗ ਤੇ ਗੁਰੂ ਦਾ ਸੰਗ ਕਰ, ਨਾਨਕ ਨਾਮ ਨਾ ਵਿਸਰੋ ਇੱਕ ਘੜੀ, ਇੱਕ ਘੜੀ ਵੀ ਪਰਮਾਤਮਾ ਦੇ ਨਾਮ ਨੂੰ ਨਾ ਭੁੱਲ, ਸੋਚ ਚੰਗੀ ਰੱਖ ਚੌਵੀ ਘੰਟੇ। ਇਹ ਕਿਰਪਾ ਤੂੰ ਆਪਣੇ ਆਪ ਤੇ ਕਰਨੀ ਹੈ, ਕਰ ਕਿਰਪਾ ਭਗਵੰਤ। ਸੋਚ ਤੇ ਤੈਨੂੰ ਪਹਿਰਾ ਦੇਣਾ ਪੈਣਾ ਹੈ, ਸੋਚ ਤੈਨੂੰ ਸਹੀ ਕਰਨੀ ਪੈਣੀ ਹੈ। ਭਾਈ ਮੂਲੇ ਦੀ ਪਤਨੀ ਸੋਚਦੀ ਹੈ ਕਿ ਗੁਰੂ ਜੀ ਜੇ ਘਰ ਆ ਗਏ ਤੇ ਝੂਠ ਬੋਲਾਂਗੀ। ਸਤਿਗੁਰੂ ਜੀ ਜਦੋਂ ਘਰ ਦੇ ਕੋਲ ਆਏ ਤਾਂ ਘਰ ਦਾ ਦਰਵਾਜ਼ਾ ਖੜਕਾਇਆ, ਆਖਿਆ ਭਾਈ ਮੂਲਾ ਜੀ ਦਰਵਾਜ਼ਾ ਖੋਲੋ। ਅੱਗੋਂ ਪਤਨੀ ਕਹਿਣ ਲੱਗੀ ਕਿ ਪਾਤਸ਼ਾਹ ਉਹ ਘਰ ਨਹੀਂ ਨੇ। ਫਿਰ ਦੂਜੀ ਵਾਰ ਦਰਵਾਜ਼ਾ ਖੜਕਾਇਆ, ਫਿਰ ਅੱਗੋਂ ਆਵਾਜ਼ ਆਈ ਪਾਤਸ਼ਾਹ ਉਹ ਘਰ ਨਹੀਂ ਨੇ। ਫਿਰ ਤੀਜੀ ਵਾਰ ਦਰਵਾਜ਼ਾ ਖੜਕਾਇਆ, ਅੱਗੋਂ ਆਵਾਜ਼ ਆਈ ਕਿ ਸਤਿਗੁਰੂ ਜੀ ਮੇਰੇ ਪਤੀ ਜੀ ਘਰ ਨਹੀਂ ਨੇ। ਕਹਿੰਦੇ ਪਾਥੀਆਂ ਵਾਲੇ ਘੇਰੇ 'ਚ ਲੁਕੇ ਸਨ, ਸੱਪ ਨੇ ਡੰਗ ਮਾਰਿਆ, ਮੌਤ ਹੋ ਗਈ। ਕਈ ਵਿਦਵਾਨ ਇਹ ਲਿਖਦੇ ਨੇ, ਡਾਕਟਰ ਦਲਗੀਰ ਸਿੰਘ, ਕਿ ਉਹ ਘਰ ਦੇ ਅੰਦਰ ਸਨ। ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਗੁਰੂ ਜੀ ਆਏ ਸਨ ਵਿਹੜੇ ਦੇ ਵਿੱਚ, ਕਹਿੰਦੇ ਪੇਟ 'ਚ ਐਸੀ ਦਰਦ ਉੱਠੀ ਕਿ ਉਸ ਦਰਦ ਨੂੰ ਸਹਾਰ ਨਾ ਸਕੇ ਤੇ ਅਕਾਲ ਚਲਾਣਾ ਕਰ ਗਏ।
ਇੱਕ ਝੂਠ ਕਰਕੇ ਭਾਈ ਮੂਲੇ ਨੂੰ ਦੁਨੀਆ ਤੋਂ ਜਾਣਾ ਪਿਆ। ਸਤਿਨਾਮ ਤੋਂ ਆਪਾਂ ਅੱਜ ਸਿੱਖਿਆ ਗ੍ਰਹਿਣ ਕਰਨੀ ਹੈ। ਜੋ ਆਪਾਂ ਵਿਚਾਰਾਂ ਸਾਂਝੀਆਂ ਕੀਤੀਆਂ ਨੇ, ਝੂਠ ਬੋਲਣਾ ਛੱਡੀਏ, ਸੱਚ ਬੋਲੀਏ ਅਤੇ ਪਰਮਾਤਮਾ ਦੇ ਹੁਕਮ ਨਿਯਮ ਦੇ ਵਿੱਚ ਰਹਿਣਾ ਕਰੀਏ। ਵਿਚਾਰਾਂ ਕਰਦਿਆਂ ਬੋਲਦਿਆਂ ਜੇ ਕੋਈ ਵੱਧ ਘੱਟ ਲਫ਼ਜ਼ ਬੋਲ ਲਿਆ ਗਿਆ ਹੋਵੇ ਤੇ ਦਾਸ ਦੀਆਂ ਭੁੱਲਾਂ ਜਾਣ ਕੇ ਦਾਸ।